ਗਰਮੀ ਇੰਨੀ ਜ਼ਿਆਦਾ ਹੋ ਗਈ ਆ, ਸਾਨੂੰ ਇੱਦਾਂ ਹੁੰਦਾ ਹੈ ਕਿ ਕੁਛ ਨਾ ਕੁਛ ਜਿਹੜਾ ਠੰਡਾ ਪੀਣ ਨੂੰ ਮਿਲ ਜਾਵੇ ਤਾਂ ਕਿ ਅੰਦਰ ਬਿਲਕੁਲ ਠੰਡ ਪੈ ਜਾਵੇ। ਠੰਡਾ ਹੋਣ ਦੇ ਨਾਲ ਨਾਲ ਹੈਲਦੀ ਵੀ ਹੋਵੇ, ਉਹਦੇ ਲਈ ਇਹ ਆਪਸ਼ਨ ਬਹੁਤ ਹੀ ਵਧੀਆ ਹੈ। ਆਪਾਂ ਬਣਾਵਾਂਗੇ ਤਰਬੂਜ ਦਾ ਜੂਸ, ਜੋ ਕਿ ਠੰਡਾ ਹੋਣ ਦੇ ਨਾਲ ਨਾਲ ਬਹੁਤ ਜ਼ਿਆਦਾ ਹੈਲਦੀ ਆ। ਆਪਾਂ ਕਿਸ ਤਰ੍ਹਾਂ ਬਣਾਉਣਾ ਉਹ ਵੀ ਦੇਖ ਲੈਂਦੇ ਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਤੁਸੀਂ ਚੈਨਲ ਦੇ ਨਾਲ ਜੁੜੇ ਰਹਿਣਾ ਹੈ ਤਾਂ ਚੈਨਲ ਨੂੰ ਜਿਹੜਾ ਫੋਲੋ ਕਰ ਲਓ ਤਾਂ ਕਿ ਸਭ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਤਰਬੂਜ ਦਾ ਜੂਸ ਬਣਾਉਣ ਲਈ ਸਭ ਤੋਂ ਪਹਿਲਾਂ ਮੈਂ ਤਰਬੂਜ ਆ ਜਿਹੜਾ ਲੈ ਲਿਆ, ਤਾਜ਼ਾ ਵਧੀਆ ਮਿੱਠਾ ਜਿਹਾ ਜਿਹੜਾ ਤੁਸੀਂ ਤਰਬੂਜ ਆ ਲੈਣਾ ਹੈ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਤੇ ਆਪਾਂ ਇਹਨੂੰ ਇਸ ਤਰ੍ਹਾਂ ਕੱਟ ਲਵਾਂਗੇ ਪੀਸਾਂ ਦੇ ਵਿੱਚ। ਆਪਾਂ ਲੰਬੇ ਲੰਬੇ ਪੀਸ ਆ ਜਿਹੜੇ ਤਰਬੂਜ ਦੇ ਕੱਟ ਲਏ ਸੀਗੇ। ਹੁਣ ਆਪਾਂ ਜਿਹੜਾ ਛਿਲਕੇ ਵਾਲਾ ਪਾਰਟ ਆ ਉਹ ਹਟਾ ਦੇਵਾਂਗੇ ਤੇ ਬੀਜ ਵੀ ਆ ਜਿਹੜੇ ਉਹ ਵੀ ਹਟਾ ਦੇਵਾਂਗੇ। ਤੇ ਇਹਨੂੰ ਸਾਰਾ ਆਪਾਂ ਕੱਟ ਲਵਾਂਗੇ, ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲਵਾਂਗੇ। ਚਾਹੇ ਤੁਸੀਂ ਵੱਡੇ ਪੀਸ ਰੱਖ ਲਓ ਤਾਂ ਵੀ ਇਹ ਜਿਹੜਾ ਵਧੀਆ ਉਹ ਕੁੱਟਿਆ ਜਾਊਗਾ, ਇਹ ਵਧੀਆ ਗ੍ਰਾਈਂਡ ਹੋ ਜਾਊਗਾ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਦਸ ਤੋਂ ਪੰਦਰਾਂ ਪੱਤੀਆਂ ਜਿਹੜੀਆਂ ਪੁਦੀਨੇ ਦੀਆਂ ਪਾਈਆਂ ਨੇ। ਜ਼ਿਆਦਾ ਪੁਦੀਨਾ ਪਸੰਦ ਹੈ ਤਾਂ ਪੁਦੀਨਾ ਥੋੜ੍ਹਾ ਜਿਹਾ ਵੱਧ ਵੀ ਪਾ ਲਓ। ਗਰਮੀਆਂ ਦੇ ਵਿੱਚ ਪੁਦੀਨਾ ਵੀ ਹੈ ਜਿਹੜਾ ਬਹੁਤ ਠੰਡਾ ਤੇ ਬਹੁਤ ਜ਼ਿਆਦਾ ਹੈਲਦੀ ਹੁੰਦਾ ਹੈ। ਤਰਬੂਜ਼ ਦੇ ਜੂਸ ਪੀਣ ਨਾਲ ਜਿਹੜੀ ਅੰਦਰ ਦੀ ਗਰਮੀ ਆ ਉਹ ਵੀ ਸਹੀ ਰਹਿੰਦੀ ਆ ਤੇ ਵਜ਼ਨ ਘਟਾਉਣ ਵਾਸਤੇ ਵੀ ਕਈ ਲੋਕ ਪੀਂਦੇ ਆ। ਸਵਾਦ ਅਨੁਸਾਰ ਇਹਦੇ ਵਿੱਚ ਨੂਣ ਪਾ ਦੇਵਾਂਗੇ ਤੇ ਕਾਲਾ ਨੂਣ ਵੀ ਆਪਾਂ ਸਵਾਦ ਅਨੁਸਾਰ ਇਹਦੇ ਵਿੱਚ ਪਾ ਦੇਵਾਂਗੇ। ਵੈਸੇ ਤਾਂ ਇਹ ਮਿੱਠਾ ਹੁੰਦਾ ਏ, ਪਰ ਟੇਸਟ ਬੈਲੈਂਸ ਕਰਨ ਲਈ ਆਪਾਂ ਤਿੰਨ ਤੋਂ ਚਾਰ ਚਮਚ ਆ ਜਿਹੜੇ ਚੀਨੀ ਦੇ ਪਾ ਲਏ ਆ। ਇੰਨਾ ਕੁ ਮਿੱਠਾ ਜਿਹੜਾ ਇਹਦੇ ਵਿੱਚ ਕਾਫੀ ਆ ਜਿੰਨਾ ਆਪਣੇ ਕੋਲ ਤਰਬੂਜ ਆ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਥੋੜ੍ਹਾ ਜਿਹਾ ਕਾਲਾ ਨੂਣ ਪਾਵਾਂਗੇ। ਤੁਸੀਂ ਚਾਹੋ ਇਹਦੇ ਵਿੱਚ ਚਾਟ ਮਸਾਲਾ ਵੀ ਹੈ ਜਿਹੜਾ ਪਾ ਸਕਦੇ ਹੋ। ਆਪਾਂ ਛੋਟੇ ਜਿਹੇ ਦੋ ਨਿੰਬੂ ਸੀ ਉਹ ਵੀ ਨਿਚੋੜ ਲਏ ਆ। ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਹੈ ਤੇ ਸਿਹਤ ਲਈ ਵੀ ਬਹੁਤ ਹੀ ਵਧੀਆ ਹੈ। ਇਹ ਦਿਲ ਦੇ ਰੋਗਾਂ ਲਈ ਵੀ ਬਹੁਤ ਵਧੀਆ ਹੁੰਦਾ ਹੈ ਤੇ ਮਾਸਪੇਸ਼ੀਆਂ ਲਈ ਵੀ ਬਹੁਤ ਹੀ ਵਧੀਆ ਹੁੰਦਾ ਹੈ। ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਵਗੈਰਾ ਵੱਧਦਾ ਹੈ ਉਹ ਨੂਣ ਨਾ ਪਾਇਓ, ਬਲੱਡ ਪ੍ਰੈਸ਼ਰ ਲਈ ਵੀ ਕੰਟਰੋਲ ਕਰਦਾ, ਬਹੁਤ ਵਧੀਆ ਹੁੰਦਾ ਹੈ। ਜਿਨ੍ਹਾਂ ਨੂੰ ਖਾਣਾ ਘੱਟ ਪਚਦਾ ਹੈ ਜਾਂ ਪੇਟ ਦੇ ਵਿੱਚ ਜਲਣ ਗਰਮੀ ਰਹਿੰਦੀ ਆ, ਉਹਨਾਂ ਲਈ ਬਹੁਤ ਹੀ ਵਧੀਆ ਹੈ। ਤੇ ਇਹ ਤੇ ਆਪਾਂ ਜਿਹੜਾ ਪੀਸ ਲਿਆ ਹੈ ਬਿਲਕੁਲ ਆਪਾਂ ਬਰੀਕ ਕਰ ਲਿਆ ਹੈ ਜੂਸ। ਠੰਡਾ ਪਾਣੀ ਜਿਹੜਾ ਮੈਂ ਪਾ ਲਿਆ ਸੀਗਾ ਇਹਦੇ ਵਿੱਚ, ਡੇਢ ਕੁ ਗਲਾਸ ਠੰਡਾ ਪਾਣੀ ਪਾਇਆ ਸੀ। ਤੇ ਇਹਨੂੰ ਆਪਾਂ ਛਾਣਨੀ ਦੇ ਵਿੱਚ ਛਾਣ ਲਵਾਂਗੇ ਤਾਂ ਕਿ ਰੇਸ਼ੇ ਵਗੈਰਾ ਜਿਹੜੇ ਨਿਕਲ ਜਾਣ ਤੇ ਰੇਸ਼ੇ ਮੂੰਹ 'ਚ ਨਾ ਆਉਣ। ਜਿਹੜੇ ਬੱਚੇ ਆ ਉਹ ਨਹੀਂ ਪੀਂਦੇ ਹੈਗੇ ਰੇਸ਼ੇ ਵਾਲਾ ਜੂਸ, ਇੱਦਾਂ ਹੀ ਪੀਂਦੇ ਆ। ਜੇ ਤੁਸੀਂ ਪੀ ਸਕਦੇ ਹੋ ਤਾਂ ਫਿਰ ਰੇਸ਼ੇ ਆ ਜਿਹੜੇ ਨਾ ਹਟਾਓ, ਇਹਨੂੰ ਇਸ ਤਰ੍ਹਾਂ ਵੀ ਪੀ ਸਕਦੇ ਹੋ, ਇਹ ਵੀ ਬਹੁਤ ਹੀ ਵਧੀਆ ਹੁੰਦਾ ਏ। ਤੁਸੀਂ ਇਹਨੂੰ ਚਟਨੀ ਵਗੈਰਾ 'ਚ ਵੀ ਇਸਤੇਮਾਲ ਕਰ ਸਕਦੇ ਹੋ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਜੂਸ ਆ ਜਿਹੜਾ ਆਪਾਂ ਛਾਣ ਲਿਆ, ਇਹਨੂੰ ਸਰਵ ਕਰ ਲਵਾਂਗੇ। ਥੋੜ੍ਹੇ ਜਿਹੇ ਤਰਬੂਜ ਆਪਾਂ ਕੱਟ ਕੇ ਰੱਖੇ ਸੀਗੇ ਛੋਟੇ ਛੋਟੇ ਟੁਕੜੇ, ਉਹ ਗਲਾਸ ਦੇ ਵਿੱਚ ਪਾ ਦੇਵਾਂਗੇ। ਜਦੋਂ ਮੂੰਹ ਦੇ ਵਿੱਚ ਆਉਂਦੇ ਨੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇਗੇ। ਤੇ ਬਰਫ਼ ਪਾ ਦੇਵਾਂਗੇ, ਗਰਮੀ ਦਾ ਮੌਸਮ ਆ, ਬਰਫ਼ ਤਾਂ ਬਹੁਤ ਜ਼ਿਆਦਾ ਜ਼ਰੂਰੀ ਆ। ਇਸ ਵਾਰ ਗਰਮੀ ਹੈ ਹੀ ਜ਼ਿਆਦਾ ਏ। ਤੇ ਦੂਜੇ ਨੰਬਰ 'ਤੇ ਆਪਾਂ ਜਿਹੜੇ ਪੁਦੀਨੇ ਦੇ ਪੱਤੇ ਆ ਜਿਹੜੇ ਉਹ ਪਾ ਦੇਵਾਂਗੇ। ਮੈਂ ਚੀਆ ਸੀਡਸ ਜਾਂ ਫਿਰ ਸਬਜ਼ਾ ਦੇ ਬੀਜ ਇਹਨੂੰ ਕਹਿ ਦਿੰਦੇ ਆ, ਇਹ ਬਾਜ਼ਾਰੋਂ ਆਰਾਮ ਨਾਲ ਮਿਲ ਜਾਂਦੇ ਆ। ਇਹ ਭਿਓ ਕੇ ਰੱਖੇ ਸੀਗੇ, ਇਹ ਵੀ ਬਹੁਤ ਫਾਇਦੇਮੰਦ ਆ। ਇੱਕ ਇੱਕ ਚਮਚ ਇਹਦੇ ਵਿੱਚ ਪਾ ਦਿੱਤਾ ਹੈ ਕਿ ਸਾਰੇ ਤੱਤ ਹੀ ਆਪਾਂ ਨੂੰ ਜਿਹੜੇ ਇੱਕੋ ਟਾਈਮ ਤੇ ਮਿਲ ਜਾਣੇ। ਇੱਕ ਪ੍ਰੋਪਰ ਮੀਲ ਦੀ ਤਰ੍ਹਾਂ ਇਹ ਜੂਸ ਬਣ ਕੇ ਤਿਆਰ ਹੋ ਜਾਊਗਾ। ਤੇ ਜੂਸ ਆ ਜਿਹੜਾ ਸਰਵ ਕਰ ਲਿਆ ਆਪਾਂ, ਪੁਦੀਨੇ ਦੇ ਨਾਲ ਡੈਕੋਰੇਟ ਕਰ ਦੇਵਾਂਗੇ ਆਪਾਂ। ਆਪਾਂ ਕਿਹੜਾ ਬਾਜ਼ਾਰ ਨਾਲੋਂ ਘੱਟ ਆ, ਆਪਾਂ ਵੀ ਬਾਜ਼ਾਰ ਵਾਲਿਆਂ ਦੀ ਰੀਸ ਕਰਾਂਗੇ। ਬਹੁਤ ਹੀ ਟੇਸਟੀ ਆ ਜਿਹੜੀ ਜੂਸ ਆਪਣਾ ਬਣ ਕੇ ਤਿਆਰ ਹੋ ਗਿਆ। ਗਰਮੀਆਂ ਦੇ ਵਿੱਚ ਬਣਾਓ, ਪੀਓ ਤੇ ਬੱਚਿਆਂ ਨੂੰ ਵੀ ਦਿਓ, ਸਾਰਿਆਂ ਨੂੰ ਬਹੁਤ ਟੇਸਟੀ ਲੱਗਣ ਵਾਲਾ ਹੈ। ਇੱਕ ਵਾਰੀ ਤੁਸੀਂ ਟਰਾਈ ਜ਼ਰੂਰ ਕਰਕੇ ਦੇਖਿਓ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਇਸ ਤਰ੍ਹਾਂ ਬਣਾਉਂਗੇ ਤਾਂ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰਕੇ ਰੱਖੋ। ਤੇ ਮਿਲਾਂਗੇ ਆਪਾਂ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ। ਦੂਜੇ ਗਲਾਸ ਦੇ ਵਿੱਚ ਵੀ ਮੈਂ ਇਦਾਂ ਹੀ ਆ ਜਿਹੜਾ ਜੂਸ ਬਣਾ ਲਿਆ ਸੀ।